ਪਟਿਆਲੇ ਵਿਖੇ ਸ਼੍ਰੀ ਗੁਰੂ ਰਵਿਦਾਸ ਹਰਮੰਦਰ ਸਾਹਿਬ ਜੀ ਦੇ ਸੰਸਥਾਪਕ ਮਹੰਤ ਗੁਰਦਾਸ ਜੀ ਦੀ ਪਚਵੰਜਵੀਂ ਬਰਸੀ ਬੜੇ ਪ੍ਰੇਮ ਤੇ ਬੜੇ ਪਿਆਰ ਦੇ ਨਾਲ ਮਨਾਈ ਗਈ। ਤੇਈ ਮਾਰਚ ਵੀਹ ਸੌ ਪੱਚੀ ਨੂੰ ਸ਼੍ਰੀ ਗੁਰੂ ਰਵਿਦਾਸ ਹਰਮੰਦਰ ਸਾਹਿਬ ਫੈਕਟਰੀ ਏਰੀਆ ਪਟਿਆਲਾ ਦੇ ਸੰਸਥਾਪਕ ਮਹੰਤ ਗੁਰਦਾਸ ਜੀ ਦੀ ਪਚਵੰਜਵੀਂ ਬਰਸੀ ਪ੍ਰੇਮ ਤੇ ਸ਼ਰਧਾ ਦੇ ਨਾਲ ਮਨਾਈ ਗਈ। ਸ਼੍ਰੀ ਸਹਿਜ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਅਤੇ ਭੋਗ ਉਪਰੰਤ ਇਸ ਸਮਾਗਮੀ ਮੌਕੇ ਤੇ ਗਿਆਨੀ ਰਾਜਿੰਦਰਪਾਲ ਸਿੰਘ ਪ੍ਰਸਿੱਧ ਕਥਾਵਾਚਕ ਨਾਭੇ ਵਾਲਿਆਂ ਵੱਲੋਂ ਅਤੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ ਦੇ ਪ੍ਰਧਾਨ ਸੰਤ ਕੁਲਵੰਤ ਰਾਮ ਜੀ ਭਰੋ ਮਜਾਰਾ ਜੀ ਨੇ ਪਹੁੰਚ ਕੇ ਗੁਰੂ ਘਰ ਦੇ ਵਿੱਚ ਆਈਆਂ ਸੰਗਤਾਂ ਦੇ ਨਾਲ ਸਤਸੰਗ ਅਤੇ ਵਿਚਾਰਾਂ ਦੀ ਸਾਂਝ ਪਾਈ। ਇਸ ਮੌਕੇ ਤੇ ਬਹੁਤ ਸਾਰੀਆਂ ਸੰਸਥਾਵਾਂ ਦੇ ਮੁਖੀ, ਪ੍ਰਧਾਨ ਤੇ ਹੋਰ ਉਹਨਾਂ ਦੀ ਟੀਮ ਵੱਲੋਂ ਸ਼ਿਰਕਤ ਕੀਤੀ ਗਈ ਔਰ ਸੰਤ ਕੁਲਵੰਤ ਰਾਮ ਜੀ ਭਰੋ ਮਜਾਰਾ ਜੀ ਦੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਵੀ ਆਪਣੇ ਬਕਾਇਦਾ ਤੌਰ ਤੇ ਟੀਮ ਦੇ ਨਾਲ ਪਹੁੰਚੇ ਨੇ। ਔਰ ਇਸ ਸਮੇਂ ਜਿੱਥੇ ਪਿੰਡਾਂ ਤੋਂ ਸੰਗਤਾਂ ਨੇ ਹਾਜ਼ਰੀ ਲਗਵਾਈ ਹੈ, ਉੱਥੇ ਹੀ ਪਟਿਆਲੇ ਦੇ ਅਲੱਗ-ਅਲੱਗ ਮੁਹੱਲਿਆਂ ਦੇ ਵਿੱਚੋਂ ਸੰਗਤਾਂ ਨੇ ਗੁਰੂ ਘਰ ਪਹੁੰਚ ਕੇ ਮਹੰਤ ਗੁਰਦਾਸ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ। ਸਮਾਪਤੀ ਉਪਰੰਤ ਗੁਰੂ ਘਰ ਦੇ ਗੱਦੀ ਨਸ਼ੀਨ ਮਹੰਤ ਹਰੀਦਾਸ ਸਾਰੀ ਸੰਗਤ ਨੂੰ ਜੁਗੋ ਜੁਗੋ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਨ ਲਈ ਪ੍ਰੇਰਿਤ ਕੀਤਾ ਤੇ ਆਈ ਹੋਈ ਸਾਧ ਸੰਗਤ ਦਾ ਉਹਨਾਂ ਨੇ ਧੰਨਵਾਦ ਕੀਤਾ। ਇਸ ਸਮੇਂ ਸੰਤ ਕੁਲਵੰਤ ਰਾਮ ਜੀ ਭਰੋ ਮਜਾਰਾ ਜੀ ਵੱਲੋਂ ਕਿਸ ਤਰ੍ਹਾਂ ਦੇ ਪ੍ਰਵਚਨ ਫਰਮਾਏ ਗਏ ਨੇ, ਆਓ ਮਾਰਦੇ ਹਾਂ ਉਹਨਾਂ ਦੇ ਪ੍ਰਵਚਨਾਂ ਤੇ ਇੱਕ ਨਜ਼ਰ।
ਪ੍ਰਧਾਨ ਸੰਤ ਕੁਲਵੰਤ ਰਾਮ ਜੀ ਭਰੋ ਮਜਾਰਾ ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਤੇ ਉਹਨਾਂ ਦੇ ਨਾਲ ਸਾਡੇ power of social unity Punjab ਦੇ ਪ੍ਰਧਾਨ ਸਰਦਾਰ ਫਕੀਰ ਚੰਦ ਜੀ ਜੱਸਲ ਜੀ ਉਹ ਵੀ ਪਹੁੰਚੇ ਹਨ। ਸੋ ਮੈਂ ਬੇਨਤੀ ਕਰਦਾ ਹਾਂ ਕਿ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਸ੍ਰੀ ਕੁਲਵੰਤ ਰਾਮ ਜੀ ਭਰੋ ਮਜਾਰਾ ਜੀ ਨੂੰ ਕਿ ਉਹ ਸੰਗਤਾਂ ਨਾਲ ਸਤਸੰਗ ਵਿਚਾਰਾਂ ਦੀ ਜਿਹੜੀ ਹੈ ਸਾਂਝ ਪਾਉਣ। ਸੰਤ ਕੁਲਵੰਤ ਰਾਮ ਜੀ ਭਰੋ ਮਜਾਰਾ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭਾਗੇ ਹੋ ਜੋ ਸਾਹਿਬ ਕਮਾਲ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ, ਉਹਨਾਂ ਦੇ ਗੁਰੂ ਘਰ ਸ੍ਰੀ ਗੁਰੂ ਹਰ ਰਵਿਦਾਸ ਹਰਮੰਦਰ ਸਾਹਿਬ ਔਰ ਧੰਨ ਧੰਨ ਜੁਗੋ ਜੁਗ ਅਟਲ ਕਲਯੁਗ ਕੇ ਅਵਤਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਵਿੱਤਰ ਗੋਦ ਅੰਦਰ ਜੁੜ ਬੈਠੇ ਹੋ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ।
ਗੁਰਦਾਸ ਰਾਮ ਜੀ ਮਹਾਰਾਜ, ਜਿਨ੍ਹਾਂ ਦੀ ਸਾਲਾਨਾ ਪਚਵੰਜਵੀਂ ਬਰਸੀ ਬੜੇ ਆਦਰ ਸਤਿਕਾਰ ਨਾਲ ਮਨਾ ਰਹੇ ਹਨ। ਪਰ ਗੁਰੂ ਪਿਆਰੇ ਸਾਧ ਸੰਗਤ ਜੀ, ਸਾਡੇ ਦਰਮਿਆਨ ਭਾਈ ਸਾਹਿਬ ਭਾਈ ਰਜਿੰਦਰਪਾਲ ਸਿੰਘ ਜੀ ਕਥਾਵਾਚਕ, ਜਿਨ੍ਹਾਂ ਨੇ ਬਹੁਤ ਹੀ ਇਲਾਹੀ ਫਰਮਾਨ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਅਤੇ ਡਾਕਟਰ ਬਾਬਾ ਸਾਹਿਬ ਜੀ ਦੇ ਬਾਰੇ ਉਹਨਾਂ ਨੇ ਬਹੁਤ ਹੀ ਬਹੁਤ ਹੀ ਆਦਰ ਸਤਿਕਾਰ ਆਪ ਜੀ ਨੂੰ ਸਰਵਣ ਕਰਾਇਆ ਹੈ। ਕਿਉਂਕਿ ਇਹ ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ, ਇਹ ਗੱਲਾਂ ਕੋਈ ਕਰਦਾ ਨਹੀਂ। ਗੱਲਾਂ ਉਹ ਕਰਦੇ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਮਤਲਬ ਚਲੇ ਜਾਣਾ, ਲੋਲੀਪੌਪ ਦੇ ਦੇਣੇ ਆ, ਮਿੱਠੀਆਂ ਗੋਲੀਆਂ ਦੇ ਕੇ ਚਲੇ ਜਾਣਾ। ਜਿਹੜੀ ਇਲਾਹੀ ਬਾਣੀ ਆ, ਜਿਹੜੀ ਸਾਨੂੰ ਇਲਾਹੀ ਬਾਣੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਜਿਨ੍ਹਾਂ ਦੇ ਸਗਲੀ ਦੀ ਚਿੰਤਾ ਮਿਟਾਈ, ਉਹ ਬਾਣੀ ਵੱਖਰੀ ਆ ਤੇ ਜਿਹੜੀ ਸਾਡੇ ਸਾਹਮਣੇ ਕਰਦੇ ਉਹ ਬਾਣੀ ਹੋਰ ਆ। ਅੱਜ ਇਹਨਾਂ ਨੇ ਦੱਸਿਆ ਕਿ ਗੁਰੂ ਸਾਹਿਬ ਗੁਰੂ ਰਵਿਦਾਸ ਮਹਾਰਾਜ ਜੇ ਅਸੀਂ ਅੱਜ ਦਰਸ਼ਨ ਦੀਦਾਰ ਕਰ ਰਹੇ ਹਾਂ, ਲੋਕਾਂ ਦੇ ਲੋਕਾਂ ਦੇ ਕੋਲ ਸਮਾਜ ਦੇ ਵਿੱਚ ਬਹੁਤ ਵੇਦ, ਬਹੁਤ ਸ਼ਾਸਤਰ, ਬਹੁਤ ਗ੍ਰੰਥ ਆ ਦੁਨੀਆ ਦੇ, ਪਰ ਕਿਸੇ ਵਿੱਚ ਵੀ ਗੁਰੂ ਰਵਿਦਾਸ ਮਹਾਰਾਜ ਦਾ ਜ਼ਿਕਰ ਨਹੀਂ ਆਉਂਦਾ। ਜੇ ਜ਼ਿਕਰ ਆਉਂਦਾ ਤਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਉਹਨਾਂ ਦੀ ਬਾਣੀ। ਉੱਥੋਂ ਸਾਨੂੰ ਪਤਾ ਚੱਲਿਆ ਕਿ ਸਾਡੇ ਪਰਮਪਿਤਾ ਸਾਡੇ ਰਹਿਬਰ ਆ। ਜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਉਹਨਾਂ ਦੀ ਬਾਣੀ ਨਾ ਹੁੰਦੀ ਤਾਂ ਸਾਡਾ ਕੋਈ ਵਾਲੀ ਵਾਰਸ ਨਾ ਹੁੰਦਾ, ਸਾਡੀ ਨੁਗਰਿਆਂ ਦੀ ਕੌਮ ਕਹਾਉਣੀ ਸੀ। ਅੱਜ ਬੜੇ ਆਦਰ ਸਤਿਕਾਰ ਦੇ ਨਾਲ ਅਸੀਂ ਗੁਰੂ ਸਾਹਿਬ ਦਾ ਆਦਰ ਸਤਿਕਾਰ ਦੇ ਨਾਮ ਨਾਮ ਲੈਂਦੇ ਹਾਂ ਕਿ ਸਾਡੇ ਪਰਮ ਪਿਤਾ ਹੈ। ਸਾਨੂੰ ਦੱਸਣ ਵਾਲੇ ਕੌਣ ਹੈ? ਸਾਨੂੰ ਦੱਸਿਆ ਗੁਰੂ ਗ੍ਰੰਥ ਸਾਹਿਬ ਨੇ। ਇਹ ਵੀ ਬਾਣੀ ਅੱਗੇ ਪਿੱਛੇ ਹੋ ਜਾਣੀ ਜੇ ਉਹ ਬਾਣੀ ਦੇ ਵਿੱਚ ਚਮਾਰ ਸ਼ਬਦ ਦੀ ਮੋਹਰ ਨਾ ਲਾਉਂਦੇ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਜੋ ਸ਼ਬਦ ਦੀ ਵੀ ਇਹ ਵੀ ਬਾਣੀ ਅੱਗੇ ਪਿੱਛੇ ਹੋ ਜਾਣੀ। ਇਹ ਸਾਡਾ ਸਾਡਾ ਭਾਗ ਚੰਗੇ ਭਾਗ ਆ ਸਮਾਜ ਦੇ, ਜਿਨ੍ਹਾਂ ਨੇ ਸਾਨੂੰ ਉਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਪਰਮਪਿਤਾ ਦੇ ਦਰਸ਼ਨ ਦੀਦਾਰ ਹੋਏ ਆ। ਜੇ ਅਸੀਂ ਗੁਰੂ ਰਵਿਦਾਸ ਮਹਾਰਾਜ ਦੇ ਭਾਵੇਂ ਕਾਲਪਨਿਕ ਉਹਨਾਂ ਦੇ ਸਰੂਪ ਆ, ਅਸੀਂ ਦਰਸ਼ਨ ਤਾਂ ਉਹਨਾਂ ਦੇ ਕਰਦੇ ਆ ਨਾ। ਸਾਡੇ ਭਾਈ ਸਾਹਿਬ ਭਾਈ ਰਜਿੰਦਰ ਪਾਲ ਜੀ ਨੇ ਬਹੁਤ ਹੀ ਉਹਨਾਂ ਨੇ ਮਨੂਵਾਦ ਦੇ ਬਾਰੇ ਬਾਰੇ ਦੱਸਿਆ, ਉਹਨੇ ਮਨੂ ਸਿਮਰਤੀ ਬਾਰੇ ਦੱਸਿਆ ਵੀ ਡਾਕਟਰ ਬਾਬਾ ਸਾਹਿਬ AMBADKar ਨੇ ਉਹ ਜੁਰਤ ਵਾਲੇ ਨੇ ਜਿਨ੍ਹਾਂ ਨੇ ਚੁਰਾਹੇ ਤੇ ਰੱਖ ਕੇ ਚਲਾਈ ਸੀ ਜਲਾਈ ਸੀ। ਪਰ ਅਸੀਂ ਤਾਂ ਅੱਜ ਬਹੁਤ ਗਿਣਤੀ ਦੇ ਵਿੱਚ ਆ। ਅੱਜ ਅਸੀਂ ਬੀਬੀ ਸਮਾਜ ਦੀ ਕੋਈ ਗੱਲ ਨਹੀਂ ਕਰਦੇ। ਜੇ ਕਿਤੇ ਸੰਤ ਸਮਾਜ ਹੁੰਦਾ, ਉੱਥੇ ਸਾਡੇ ਸੰਤ ਪ੍ਰਾਹੁਣੇ ਆਏ ਸੀ, ਸਾਡੇ ਸੰਤ ਪ੍ਰਾਹੁਣੇ ਆਏ ਤਾਂ ਮਿੱਠੀਆਂ ਗੋਲੀਆਂ ਦੇ ਕੇ ਚਲੇ ਜਾਂਦੇ। ਇੰਨਾ ਵੱਡਾ ਖਰਚਾ ਕਰਨਾ, ਐਡਾ ਵੱਡਾ ਪੈਸਾ ਲਾਉਣਾ, ਜੇ ਉੱਥੇ ਆਪਣੇ ਪਰਮਪਿਤਾ ਰਹਿਬਰ ਦੀ ਗੱਲ ਨਹੀਂ ਕਰਨੀ, ਜੇ ਇੱਥੇ ਮਤਲਬ ਆ ਕੇ ਚਲੇ ਜਾਣ, ਮੇਰੇ ਖਿਆਲ ਤਾਂ ਵੀ ਸਾਡਾ ਸੰਤ ਸਮਾਜ ਕਰਾਇਆ ਕੋਈ।